ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਹ ਪਹਿਚਾਨਣਾ ਬਹੁਤ ਔਖਾ ਹੈ ਕਿ ਬੰਦਾ ਕਿਸ ਤੇ ਭਰੋਸਾ ਕਰੇ, ਕਿਸ ਤੇ ਨਾ ਕਰੇ। ਬਹੁਤ ਸਾਰੇ ਲੋਕ ਜਿਹੜੇ ਬਾਹਰੋਂ ਚਿੱਟੇ ਦਿਸ ਰਹੇ ਹੁੰਦੇ ਨੇ, ਅੰਦਰੋਂ ਮਨ ਕਾਲਾ ਹੁੰਦਾ ਹੈ। ਬਹੁਤ ਸਾਰੇ ਲੋਕ ਬਾਹਰੋਂ ਮਿੱਠੇ ਹੁੰਦੇ ਨੇ ਪਰ ਅੰਦਰੋਂ ਬਹੁਤ ਕੌੜੇ ਹੁੰਦੇ ਨੇ, ਸ਼ਰਾਰਤੀ ਹੁੰਦੇ ਨੇ, ਸ਼ਾਤਰ ਹੁੰਦੇ ਨੇ, ਖੇਡਾਂ ਖੇਡਣੀਆਂ ਜਾਣਦੇ ਹੁੰਦੇ ਨੇ। ਇੱਕ ਤਾਜ਼ਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੋ ਇੱਕ ਨੌਜਵਾਨ ਲੜਕੀ ਨਾਲ ਜੁੜਿਆ ਹੋਇਆ, ਦੂਜੇ ਪਾਸੇ ਸ਼ਵ ਘਰ nawanshahr ਪੰਡੋਰਾ ਮਹੱਲੇ ਵਿਖੇ ਉਹਦੇ ਨਾਲ ਵੀ ਜੁੜਿਆ ਹੋਇਆ। ਗੱਲ ਇਹ ਹੈ ਜੀ ਕਿ ਇੱਕ ਲੜਕੀ ਦਸ ਫਰਵਰੀ ਤੋਂ ਗਾਇਬ ਸੀ, ਜੋ ਕਿ ਹੁਸ਼ਿਆਰਪੁਰ ਦੇ ਨੇੜਲੇ ਪਿੰਡਗੜ੍ਹ ਦੀ ਵਾਸੀ ਸੀ, ਔਰ ਇੱਥੇ ਇੱਕ ਸ਼ਵ ਜਿਹੜਾ ਆ, ਜੋ ਹੋਰ ਵੀ ਮੀਡੀਆ ਹਾਊਸਿਸ ਵਿੱਚ ਖਬਰਾਂ ਚੱਲੀਆਂ ਉਹਦੇ ਮੁਤਾਬਕ ਗੱਲ ਕਰੀਏ ਜਾਂ ਜਿੰਨੀ ਕਿ ਡਿਟੇਲ, ਜਿੰਨਾ ਕਿ ਡੇਟਾ ਅਸੀਂ ਇਕੱਠਾ ਕਰ ਪਾਏ ਹਾਂ, ਕਿ ਇੱਕ ਲੜਕੀ ਦੀ ਤਕਰੀਬਨ ਇੱਕ ਹਫ਼ਤਾ ਤੋਂ ਇੱਕ ਹਫ਼ਤੇ ਤੋਂ ਇੱਕ ਨੌਜਵਾਨ ਲੜਕੀ ਦੀ ਡੈੱਡ ਬੋਡੀ ਇੱਥੇ ਮੋਰਚਰੀ ਵਿੱਚ ਪਈ ਸੀਗੀ। ਤਾਂ ਹੁਣ ਗੱਲ ਸਾਹਮਣੇ ਇਹ ਆਉਂਦੀ ਆ, ਇੱਕ ਲੜਕਾ ਜਦੋਂ ਡਾਟਾ ਖੰਗਾਲਿਆ ਜਾਂਦਾ ਹੈ, ਪਤਾ ਚੱਲਦਾ ਕਿ ਭੰਗਲ ਕਲਾਂ ਦਾ ਇੱਕ ਨੌਜਵਾਨ ਇੱਕ ਹਫ਼ਤਾ ਪਹਿਲਾਂ ਇੱਥੇ ਆਉਂਦਾ ਤੇ ਮੋਰਚਰੀ ਵਿੱਚ ਬੋਡੀ ਰਖਾ ਕੇ ਚਲੇ ਜਾਂਦਾ, ਇਹ ਕਹਿ ਕੇ ਕਿ ਜੀ ਮੇਰੀ ਵਾਈਫ ਹੈ, ਇਸ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਅਸੀਂ ਬੋਡੀ ਲੈ ਜਾਣੀ ਆ, ਤੁਸੀਂ ਮੋਰਚਰੀ ਘਰ ਵਿੱਚ ਰੱਖ ਲਓ। ਪਰ ਜਦੋਂ ਆਉਂਦਾ ਹੀ ਨਹੀਂ, ਉਸ ਤੋਂ ਬਾਅਦ ਡੇਟਾ ਖੰਗਾਲਿਆ ਜਾਂਦਾ ਹੈ ਤੇ ਪਤਾ ਲੱਗਦਾ ਹੈ ਕਿ ਜਿਹੜਾ ਬੰਦਾ ਇੱਥੇ ਬੋਡੀ ਰਖਾ ਕੇ ਗਿਆ ਸੀ ਉਹ ਭੰਗਲ ਕਲਾਂ ਦਾ ਵਾਸੀ ਸੀ, ਭੰਗਲ ਕਲਾਂ ਦਾ ਵਾਸੀ ਹੈ। ਉਸ ਤੋਂ ਬਾਅਦ ਜਦੋਂ ਪੁਲਿਸ ਉਸ ਤੱਕ ਪਹੁੰਚ ਕਰਦੀ ਹੈ, ਜਿੰਨੀ ਕਿ ਇਨਫੋਰਮੇਸ਼ਨ ਅਸੀਂ ਇਕੱਠੀ ਕਰ ਪਾਏ ਹਾਂ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਜਦੋਂ ਪੁਲਿਸ ਉਸ ਤੱਕ ਅਪਰੋਚ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਹ ਕੋਈ ਜ਼ਹਿਰੀਲੀ ਚੀਜ਼ ਨਿਗਲ ਲੈਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਵੀ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ। ਤਾਂ ਲੜਕੀ ਦਾ ਪਰਿਵਾਰ ਇੱਥੇ ਪਹੁੰਚਦਾ ਹੈ ਔਰ ਬਹੁਤ ਸਾਰੀਆਂ ਗੱਲਾਂ ਪਤਾ ਲੱਗਦੀਆਂ, ਜਿਵੇਂ ਕਿ ਲੜਕੀ ਦਾ ਪਰਿਵਾਰ ਦੱਸਦਾ ਹੈ ਕਿ ਲੜਕਾ ਤੇ ਜਿਹੜੀ ਲੜਕੀ ਮ੍ਰਿਤਕਾ ਜਿਹੜੀ, ਉਹਨਾਂ ਦੀ ਕੋਰਟ ਮੈਰਿਜ ਹੋ ਜਾਂਦੀ ਹੈ ਪਹਿਲਾਂ। ਫਿਰ ਇਹ ਲੜਕਾ ਫਰਵਰੀ ਦੀ ਦਸ ਤਰੀਕ ਨੂੰ ਉਹਨਾਂ ਦੇ ਘਰ ਜਾ ਕੇ ਪਰਿਵਾਰ ਨੂੰ ਮਨਾ ਕੇ ਇਹ ਕਹਿ ਕੇ ਕਿ ਮੇਰੇ ਤੇ ਵਿਸ਼ਵਾਸ ਕਰੋ, ਲੜਕੀ ਨੂੰ ਆਪਣੇ ਨਾਲ ਲੈ ਆਂਦਾ ਹੈ। ਔਰ ਉਸ ਤੋਂ ਬਾਅਦ ਜੋ ਪਰਿਵਾਰ ਦੇ ਆਰੋਪ ਨੇ ਉਹਨਾਂ ਦੇ ਆਧਾਰ ਤੇ ਗੱਲ ਕਰੀਏ ਤਾਂ ਫਿਰ ਖੇਡਾਂ ਖੇਡਦਾ ਹੈ। ਇੱਥੇ ਤਾਂ ਝੂਠੀ ਇਨਫੋਰਮੇਸ਼ਨ ਦਿੰਦਾ ਹੀ ਹੈ, ਲੜਕੀ ਦੀ ਭੈਣ ਨੂੰ ਵੀ ਝੂਠੀ ਇਨਫੋਰਮੇਸ਼ਨ ਦਿੰਦਾ ਹੈ, ਕਿਉਂਕਿ ਲੜਕੀ ਦੀ ਭੈਣ ਕਹਿੰਦੀ ਹੈ ਕਿ ਮੈਂ ਕਾਲ ਕਰਦੀ ਹਾਂ ਕਿ ਮੇਰੀ ਮੇਰੀ ਸਿਸਟਰ ਨਾਲ ਗੱਲ ਕਰਾ, ਤਾਂ ਲੜਕਾ ਇਹ ਕਹਿ ਦਿੰਦਾ ਜੀ ਕਿ ਮੈਂ ਕਰਾਉਣਾ ਜੀ, ਮੇਰੇ ਕੋਲੇ ਹੀ ਹੈ। ਔਰ ਲੜਕੀ ਕਹਿੰਦੀ ਮੈਂ ਦੋ ਵਜੇ ਤੋਂ ਬਾਅਦ ਕਾਲਸ ਕਰਦੀ ਹਾਂ, ਤਾਂ ਕਹਿੰਦਾ ਜੀ ਫੋਨ ਚਾਰਜ ਨਹੀਂ ਹੋਇਆ, ਫੋਨ ਚਾਰਜ ਕਰਾ ਕੇ ਗੱਲ ਕਰਾ ਦਿੰਦਾ। ਤਾਂ ਇਸ ਤਰੀਕੇ ਕਾਫੀ ਸਮਾਂ ਲੰਘ ਜਾਂਦਾ। ਫਿਰ ਲੜਕੀ ਦੇ ਪਰਿਵਾਰ ਨੂੰ ਪਤਾ ਲੱਗਦਾ ਕਿ ਪੰਡੋਰਾ ਮਹੱਲਾ nawanshahr ਵਿਖੇ ਇੱਕ ਡੈੱਡ ਬਾਡੀ ਹੈ, ਅਣਪਛਾਤੀ ਡੈੱਡ ਬਾਡੀ ਹੈ। ਤਾਂ ਲੜਕੀ ਦਾ ਪਰਿਵਾਰ ਇੱਥੇ ਪਹੁੰਚਦਾ ਹੈ ਔਰ ਜਿਹੜੀ ਡੈੱਡ ਬਾਡੀ ਹੈ ਉਸ ਦੀ ਪਛਾਣ ਕੀਤੀ ਜਾਂਦੀ ਹੈ ਔਰ ਲੜਕੀ ਪਰਿਵਾਰ ਇੱਥੇ ਹੁਣ ਪਹੁੰਚਿਆ ਹੋਇਆ।
ਔਰ ਬੇਹੱਦ ਪਰੇਸ਼ਾਨ ਨੇ। ਜੇ ਮਾਪਿਓ ਦੀ ਗੱਲ ਕਰੀਏ, ਭੈਣਾਂ ਭਾਈਆਂ ਦੀ ਗੱਲ ਕਰੀਏ, ਉਹਨਾਂ ਦਿਲ ਤੇ ਕੀ ਬੀਤਦੀ ਹੋਵੇਗੀ ਅਸੀਂ ਸਿਰਫ ਮਹਿਸੂਸ ਕਰ ਸਕਦੇ ਹਾਂ, ਲੇਕਿਨ ਜਿਹੜੀ ਉਹਨਾਂ ਦੀ ਪੀੜ ਹੈ ਉਹਨੂੰ ਅਸਲ ਵਿੱਚ ਮਹਿਸੂਸ ਕਰੀਏ, ਇਹ ਗੱਲ ਅਸੰਭਵ ਹੈ। ਹਜ਼ਾਰਾਂ ਸਵਾਲ ਉਹਨਾਂ ਦੇ ਮਨ ਵਿੱਚ ਹੋਣਗੇ ਕਿ ਉਹਨਾਂ ਦੀ ਬੱਚੀ ਨਾਲ, ਉਹਨਾਂ ਦੀ ਭੈਣ ਨਾਲ ਕੀ ਵਾਪਰਿਆ ਹੋਵੇਗਾ। ਉਹਨਾਂ ਹਜ਼ਾਰਾਂ ਸਵਾਲਾਂ ਦੇ ਜਵਾਬ ਉਸ ਲੜਕੇ ਕੋਲ ਨੇ ਜਿਸ ਨੇ ਹੁਣ ਜ਼ਹਿਰੀਲੀ ਚੀਜ਼ ਨਿਗਲ ਗਈ ਹੈ, ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਹੈ। ਪਰ ਵੱਡੇ ਸਵਾਲ ਨੇ, ਉਸਨੇ ਇਸ ਤਰੀਕੇ ਕੀਤਾ ਕਿਉਂ? ਜਿਸ ਲੜਕੀ ਨੂੰ ਉਸਨੇ ਆਪਣਾ ਜੀਵਨ ਸਾਥੀ ਬਣਾਇਆ ਸੀ, ਜਿਸ ਦੇ ਪਰਿਵਾਰ ਨੂੰ ਇਹ ਕਹਿ ਕੇ ਲੈ ਕੇ ਆਇਆ ਸੀਗਾ ਕਿ ਮੇਰੇ ਤੇ ਭਰੋਸਾ ਕਰੋ, ਮਤਲਬ ਦੱਸਿਆ ਜਾ ਰਿਹਾ ਕਿ ਪਹਿਲਾਂ ਉਹਨਾਂ ਦੀ ਲਵ ਮੈਰਿਜ, ਕੋਰਟ ਮੈਰਿਜ ਜਿਹੜੀ ਹੁੰਦੀ ਹੈ ਉਹ ਲਵ ਮੈਰਿਜ ਹੁੰਦੀ ਹੈ। ਜੇ ਲੜਕਾ ਲੜਕੀ ਦੇ ਪਰਿਵਾਰ ਨੂੰ ਇਹ ਕਹਿ ਕੇ ਲੈ ਕੇ ਆਇਆ ਸੀਗਾ ਕਿ ਵਿਸ਼ਵਾਸ ਕਰੋ, ਲਵ ਮੈਰਿਜ ਕਰਾਈ, ਆਪਸ 'ਚ ਪਿਆਰ ਸੀ, ਤਾਂ ਅਜਿਹਾ ਕੀ ਵਾਪਰ ਜਾਂਦਾ ਹੈ ਕਿ ਲੜਕਾ ਲੜਕੀ ਦੀ ਡੈੱਡ ਬਾਡੀ ਇੱਥੇ ਜਮ੍ਹਾਂ ਕਰਾ ਜਾਂਦਾ ਹੈ ਔਰ ਲੜਕੀ ਦੇ ਪਰਿਵਾਰ ਤੱਕ ਨੂੰ ਇਤਲਾਹ ਨਹੀਂ ਕਰਦਾ? ਹਾਲਾਂਕਿ ਇਨਫੋਰਮੇਸ਼ਨ ਇਹ ਪਹੁੰਚੀ ਹੈ ਕਿ ਇੱਥੇ ਸ਼ਵ ਘਰ 'ਚ ਇਹ ਦੱਸਿਆ ਜਾਂਦਾ ਹੈ ਕਿ ਐਕਸੀਡੈਂਟ ਹੋ ਜਾਂਦਾ ਹੈ ਜਿਸ ਦੇ ਕਰਕੇ ਲੜਕੀ ਦੀ ਮੌਤ ਹੋਈ ਹੈ, ਪਰ ਲੜਕੀ ਦੇ ਮਾਪਿਓ ਨੂੰ ਕਿਉਂ ਨਹੀਂ ਦੱਸਿਆ ਜਾਂਦਾ? ਇਸ ਦੇ ਪਿੱਛੇ ਕੀ ਕੁੰਡ ਫਸਿਆ ਹੋਇਆ, ਇਸ ਦੇ ਪਿੱਛੇ ਕਿਹੜੀਆਂ ਤਾਰਾਂ ਜੁੜੀਆਂ ਹੋਈਆਂ, ਇਸ ਦੇ ਪਿੱਛੇ ਕੀ ਕਨਸਪੀਰੈਂਸੀ ਹੈ, ਉਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੇਗਾ। ਲੇਕਿਨ ਵੱਡੇ ਸਵਾਲ ਇਹੀ ਨੇ, ਹਜ਼ਾਰਾਂ ਸਵਾਲ ਇਹੀ ਨੇ ਕਿ ਲੜਕੀ ਨਾਲ ਉਹਦੇ ਜੀਂਦੇ ਜੀ ਕੀ ਵਾਪਰਿਆ ਹੋਵੇਗਾ, ਕਿ ਉਸ ਨੂੰ ਦਰਦਨਾਕ ਮੌਤ ਦਿੱਤੀ ਹੋਵੇਗੀ ਜਾਂ ਉਸ ਦੀ ਮੌਤ ਹੋਈ ਕਿਉਂ, ਕਾਰਨ ਪਿੱਛੇ ਕੀ ਨੇ, ਕਨਸਪੀਰੈਂਸੀ ਕੀ ਹੈ। ਇਹ ਲੜਕੀ ਦਾ ਪਰਿਵਾਰ ਵੀ ਜਾਣਨਾ ਚਾਹੁੰਦਾ ਹੈ ਤੇ ਆਮ ਲੋਕ ਜਿਨ੍ਹਾਂ ਤੱਕ ਇਹ ਖਬਰ ਪਹੁੰਚੀ ਹੈ ਉਹ ਵੀ ਜਾਣਨਾ ਚਾਹੁੰਦੇ ਆ। ਤਾਂ ਆਪਣੇ ਆਪ ਵਿੱਚ ਹੀ ਬਹੁਤ ਹੈਰਾਨ ਕਰ ਦੇਣ ਵਾਲਾ ਪਹਿਲਾ ਮਾਮਲਾ ਇਸ ਤਰੀਕੇ ਦਾ ਨਵਾਂਸ਼ਹਿਰ ਤੋਂ ਸਾਹਮਣੇ ਆਇਆ, ਚੌਂਕਾ ਦੇਣ ਵਾਲਾ ਔਰ ਇੱਕ ਤਰ੍ਹਾਂ ਦੀ ਚੇਤਾਵਨੀ ਵੀ ਹੈ। ਚੇਤਾਵਨੀ ਇਸ ਕਰਕੇ ਕਿ ਕਿਸੇ ਤੇ ਵੀ ਅੰਨਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜਾਂ ਤੁਸੀਂ ਕਿਸੇ ਤੇ ਵੀ ਬਿਨਾਂ ਸੋਚੇ ਸਮਝੇ ਅੰਨਾ ਵਿਸ਼ਵਾਸ ਕਰਦੇ ਹੋ ਤਾਂ ਕਈ ਵੇਲੇ ਤੁਹਾਨੂੰ ਢਾਹ ਵੀ ਲਾ ਦਿੰਦਾ। ਤਾਂ ਲੜਕੀ ਦੇ ਪਰਿਵਾਰ ਦੇ ਮਨਾਂ ਵਿੱਚ ਇਹ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਦੇ ਵਿਸ਼ਵਾਸ ਨੂੰ ਚਕਨਾਚੂਰ ਕੀਤਾ ਗਿਆ ਔਰ ਲੜਕੀ ਦਾ ਪਰਿਵਾਰ ਜਿਹੜਾ ਪੀੜਤ ਪਰਿਵਾਰ ਹੈ, ਮ੍ਰਿਤਕਾ ਦਾ ਪਰਿਵਾਰ ਹੈ, ਉਹਨਾਂ ਦੀ ਪੀੜ ਨੂੰ ਫੀਲ ਕਰਨਾ ਸੰਭਵ ਹੈ। ਜੋ ਮਾਂ ਪਿਓ ਦੇ ਉੱਤੇ, ਭੈਣ ਭਾਈ ਦੇ ਦਿਲ ਦੇ ਉੱਤੇ ਬੀਤਦੀ ਹੋਵੇਗੀ, ਇਹ ਤਾਂ ਉਹੀ ਜਾਣਦੇ ਨੇ, ਪਰ ਉਹ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਤੁਹਾਡਾ ਜੀ?
ਦਰਸ਼ਨਾ ਰਾਣੀ।
ਕਿਹੜਾ ਪਿੰਡ ਆਪਣਾ?
ਆਨੰਦਗੜ੍ਹ।
ਕੀ ਨਾਮ ਬੇਟੀ ਦਾ ਤੁਹਾਡੀ?
ਆਸ਼ਾ ਰਾਣੀ।
ਕੀ ਕੀ ਗੱਲਬਾਤ ਹੋਈ ਪੂਰੀ ਹੁਣ?
ਹਾਂਜੀ, ਇਹਦੀ ਕੋਰਟ ਮੈਰਿਜ ਕਰਾ ਲਈ ਸੀ।
ਕਿਹਨਾਂ ਕਰਾਈ ਸੀ?
ਸੁੱਖਨਾ।
ਕਿੱਥੇ, ਕਿਹੜੇ, ਕਿੱਥੇ ਦਾ ਹੈ ਮੁੰਡਾ?
ਮੁੰਡਾ ਹੈਗਾ ਵਾ ਭੰਗਲਾ, ਭੰਗਲ ਕਲਾਂ, ਨਵਾਂਸ਼ਹਿਰ ਦਾ।
ਨਾ ਚਾਹੀਦਾ। ਤੇ ਕੀ ਹੋਈ ਸੀ ਤੁਹਾਨੂੰ ਜਦੋਂ ਪਤਾ ਲੱਗਾ, ਫਿਰ ਕੀ ਹੋਇਆ?
ਕੋਰਟ ਮੈਰਿਜ ਕਰਾ ਕੇ ਆ ਗਏ ਸੀ।
ਹੂੰ।
ਅਸੀਂ ਨਾਲ ਨਹੀਂ ਸੀਗੇ।
ਹੂੰ ਹੂੰ ਹੂੰ।
ਹਾਂਜੀ।
ਤੇ ਹੁਣ ਜਦੋਂ ਲੈ ਕੇ ਗਿਆ ਤਾਂ ਕੀ ਕਹਿ ਕੇ ਲੈ ਕੇ ਗਿਆ?
ਹਾਂਜੀ, ਉਹ ਆਇਆ ਸੀਗਾ, ਇੱਥੇ ਆ ਕੇ ਗਿਆ।
ਹੂੰ।
ਮੈਂ ਕੰਮ ਤੇ ਗਈ ਸੀ, ਮੈਂ ਘਰ ਨਹੀਂ ਸੀਗੀ।
ਠੀਕ ਹੈ ਜੀ।
ਹਾਂਜੀ, ਉਹ ਕਹਿੰਦਾ ਮੈਂ ਜਦ ਲੈ ਕੇ ਗਿਆ, ਮੈਂ ਲੈ ਕੇ ਵੀ ਜਾਊਂਗਾ, ਮੈਂ ਛੱਡ ਕੇ ਵੀ ਜਾਊਂਗਾ ਇੱਥੇ।
ਠੀਕ ਹੈ ਜੀ।
ਮੁੜ ਕੇ ਸਾਡੀ ਕੁੜੀ ਗਾਇਬ ਹੋ ਗਈ, ਸਾਨੂੰ ਕੁੜੀ ਦਾ ਫੋਨ ਨਹੀਂ ਲੱਗਦਾ ਸੀਗਾ।
ਹੂੰ ਹੂੰ ਹੂੰ।
ਮੁੜ ਕੇ ਕੁੜੀ ਦਾ ਫੋਨ ਲੱਗਣੇ ਤੇ ਬੰਦ ਹੋ ਗਿਆ। ਕਹਿੰਦਾ ਮੈਂ ਬੱਸੇ ਚੜ੍ਹਾਤੀ ਤੇ ਕੁੜੀ, ਅਸੀਂ ਛੇ ਵਜੇ ਦੇ ਗਏ, ਨੌ ਵਜੇ ਆਏ ਰਾਤ ਨੂੰ। ਸਾਡੀ ਕੁੜੀ ਨਹੀਂ ਉਤਰੀ ਬੱਸੇ।
ਓਕੇ। ਤੇ ਤੁਸੀਂ ਜਦੋਂ ਉਹਨਾਂ ਦੇ ਘਰ ਗਏ ਤਾਂ ਘਰ ਕੌਣ ਕੌਣ ਮਿਲਿਆ ਉਹਨਾਂ ਦੇ?
ਹਾਂਜੀ, ਸਾਡੀ ਕੁੜੀ ਘਰ ਨਹੀਂ ਆਈ। ਘਰ ਉਹਨਾਂ ਦੇ ਜੀ ਮੰਮੀ ਮਿਲੀ ਸੀ।
ਹੂੰ।
ਮੰਮੀ ਦੇ ਬਾਅਦ ਉਹਦਾ ਡੈਡੀ ਵੀ ਘਰੇ ਸੀਗਾ।
ਹੂੰ।
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡੀ ਕੁੜੀ ਫਿਰ ਮੁੰਡਾ ਲੈ ਕੇ ਆਇਆ।
ਹੂੰ।
ਉਹ ਕਹਿੰਦੀ ਵੀ ਮੇਰੇ ਪਸੰਦ ਨਹੀਂ ਕੁੜੀ।
ਹੂੰ।
ਮੰਮੀ ਉਹਦੀ ਕਹਿੰਦੀ ਤੇ ਮੇਰੇ ਨਹੀਂ ਪਸੰਦ। ਮੈਂ ਕਿਹਾ ਤੇਰੇ ਤੇਰੇ ਨਹੀਂ ਪਸੰਦ, ਮੈਂ ਸਿੱਟੀ ਨਹੀਂ ਹੈਗੀ ਕੁੜੀ ਆਪਣੀ।
ਹੂੰ।
ਫਿਰ ਉਹ ਇਹ ਮੁੱਕਰੀ ਜਾਂਦੀ, ਕਹਿੰਦੀ ਮੁੰਡਾ ਸਾਡੇ ਘਰ ਗਿਆ ਹੀ ਨਹੀਂ।
ਹੂੰ ਹੂੰ।
ਮੁੰਡਾ ਆ ਕੇ ਗਿਆ, ਲੈ ਕੇ ਗਿਆ ਜੀ।
ਹੂੰ।
ਕਿੱਦਾਂ ਪਹੁੰਚੇ ਤੁਹਾਡੇ ਤੱਕ?
ਅੱਜ ਮੇਰੇ ਜਿੱਦਾਂ ਉਹਨਾਂ ਦੇ ਹਸਬੈਂਡ ਦਾ ਮੇਰੇ ਬ੍ਰਦਰ ਲੱਗਦੇ ਆ, ਤੇ ਉਹਨਾਂ ਨੂੰ ਕਾਲ ਆਈ ਕਿਸੇ ਦੀ, ਤੇ ਕਹਿੰਦੇ ਇੱਥੇ ਕੋਈ ਲਾਸ਼ ਜਮ੍ਹਾਂ ਕਰਾ ਕੇ ਗਿਆ ਆ, ਕੋਈ ਐਡਰੈਸ ਨਹੀਂ ਹੈਗਾ, ਕੋਈ ਆਂਦਾ ਨਹੀਂ ਪਿਆ, ਹਫਤਾ ਹੋ ਗਿਆ ਆ ਲਾਸ਼ ਜਮ੍ਹਾਂ ਕੀਤੀ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਆ ਕੇ ਡੈੱਡ ਬੋਡੀ ਚੈੱਕ ਕੀਤੀ ਤੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਮੇਰੀ ਸਿਸਟਰ ਦੀ ਬੋਡੀ ਆ।
ਠੀਕ ਹੈ।
ਫਿਰ ਉਹਨਾਂ ਨੇ ਸਾਨੂੰ ਦੱਸਿਆ ਕਿ ਫੋਨ ਕਾਲਸ ਆਈਆਂ ਸਾਨੂੰ।
ਠੀਕ ਹੈ। ਠੀਕ ਹੈ। ਤੇ ਇਹ ਜਿਹੜਾ ਲੜ ਅ, ਤੁਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਇਹ ਜਿਹੜਾ ਅ, ਲਾਸ਼ ਰਖਵਾ ਕੇ ਗਿਆ, ਇਹ ਨੌਜਵਾਨ ਕਿੱਥੇ ਦਾ ਹੈ?
ਹਾਂਜੀ। ਇਹ ਸਰ ਸੁਖਵੀਰਪਾਲ ਦੀ ਗੱਲ ਕਰ ਰਹੇ ਹੋ?
ਜੀ।
ਸੁਖਵੀਰਪਾਲ ਭੰਗਲ ਕਲਾ ਉਹਦਾ ਹਸਬੈਂਡ ਆ, ਜਿਹੜੀ ਕੁੜੀ ਦੀ ਡੈਥ ਹੋਈ ਆ ਉਹਦੇ ਨਾਲ ਮੈਰਿਜ ਕਰਵਾਈ ਹੋਈ ਆ।
ਅੱਛਾ ਜੀ। ਇਹ ਮੈਰਿਜ ਕਰਵਾਈ, ਇਹ ਤੁ- ਤੁਹਾਡੀ ਨੌਲੇਜ ਸੀ ਮੈਰਿਜ ਇਹ ਸਾਰੀ?
ਸਰ ਸਾਨੂੰ ਪਹਿਲਾਂ ਨਹੀਂ ਸੀ ਪਤਾ, ਸਾਨੂੰ ਬਾਅਦ ਚ ਪਤਾ ਲੱਗਾ ਸੀਗਾ। ਜਦੋਂ ਅਸੀਂ ਇਸ ਇਸ ਨਾਲ ਸਹਿਮਤ ਹੋ ਗਏ ਤੇ ਚਾਰ ਮਹੀਨੇ ਆਪਣਾ ਆਪਣੇ ਘਰ ਰਹਿਣ ਲੱਗ ਗਏ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੇ ਦਸ ਤਰੀਕ ਨੂੰ ਮੁੰਡਾ ਦਸ ਫਰਵਰੀ ਨੂੰ ਸਾਡੇ ਘਰੇ ਆਇਆ, ਸਾਨੂੰ ਯਕੀਨ ਦਿਲਾਇਆ।
ਹਾਂਜੀ। ਠੀਕ। ਠੀਕ ਹੈ।
ਯਕੀਨ ਦਿਲਾ ਕੇ ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੀ ਕੁੜੀ ਨੂੰ ਖੁਸ਼ ਰੱਖੂੰਗਾ, ਹਰ ਇੱਕ ਸਹੂਲਤ ਦਊਂਗਾ, ਤੁਸੀਂ ਮੇਰੇ ਨਾਲ ਤੋਰ ਦਿਓ, ਮੈਂ ਆਪਣੀ ਮਾਸੀ ਨਾਲ ਘਰੇ ਗੱਲ ਕਰਨ ਚੱਲਾ ਆ, ਮਾਸੀ ਨਾਲ ਜਾ ਕੇ ਮੈਂ ਆਪਣੀ ਮੰਮੀ ਨਾਲ ਗੱਲ ਕਰਾਂਗਾ।
ਠੀਕ ਹੈ। ਨਹੀਂ, ਦਸ ਤਰੀਕ ਜਦੋਂ ਕੁੜੀ ਚਲੇ ਗਈ, ਉਸ ਤੋਂ ਬਾਅਦ ਤੁਸੀਂ ਕੋਈ ਤਾਲਮੇਲ ਨਹੀਂ?
ਸਾਡੀ ਹਾਂਜੀ, ਅ, ਮੈਂ ਦੋ ਵਜੇ ਤੋਂ ਬਾਅਦ ਕੁੜੀ ਨੂੰ ਕਾਲ ਲਾਈ, ਕੁੜੀ ਦਾ ਫੋਨ ਸਵਿਚ ਆਫ ਆਉਣ ਲੱਗ ਗਿਆ।
ਠੀਕ ਹੈ, ਤੇ ਫਿਰ ਲੜਕੇ ਨੂੰ ਨਹੀਂ ਕੀਤਾ ਤੁਸੀਂ ਉਸ?
ਲੜਕੇ ਨੂੰ ਉਸ ਤੋਂ ਬਾਅਦ ਮੈਂ ਕਾਲਿੰਗ ਕੀਤੀ, ਕਹਿੰਦਾ ਮੇਰੇ ਨਾਲ ਹੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਫਿਰ ਕਾਲ ਕੀਤੀ, ਮੈਂ ਕਿਹਾ ਤੁਸੀਂ ਮੇਰੀ ਗੱਲ ਕਰਵਾਓ, ਤੁਸੀਂ ਕਿੱਥੇ ਆ? ਕਹਿੰਦਾ ਜੀ ਮਾਸੀ ਦੇ ਜਾ ਰਹੇ ਹਾਂ, ਗੱਲ ਕਰਕੇ ਆ ਰਹੇ ਹਾਂ। ਮੈਂ ਕਿਹਾ ਤੁਸੀਂ ਕੁੜੀ ਦਾ ਫੋਨ ਚਾਰਜਿੰਗ ਨਹੀਂ ਕੀਤਾ?
ਠੀਕ।
ਫਿਰ ਮੈਂ ਕਿਹਾ ਸਵਿਚ ਆਫ ਆ ਰਿਹਾ। ਕਹਿੰਦਾ ਨਹੀਂ ਯਾਰ ਮੈਨੂੰ ਚੇਤਾ ਭੁੱਲ ਗਿਆ, ਫਿਰ ਚਾਰਜਿੰਗ ਨਹੀਂ ਸੀਗਾ।
ਠੀਕ ਹੈ।
ਹਾਂਜੀ।
ਠੀਕ।
ਉਸ ਤੋਂ ਬਾਅਦ ਅਸੀਂ ਕਾਲ ਕਰਦੇ ਰਹੇ ਕਰਦੇ ਰਹੇ, ਕੁੜੀ ਦਾ ਫੋਨ ਬੰਦ ਆ ਰਿਹਾ, ਮੁੰਡਾ ਲਾਰੇ ਲਾਉਂਦਾ ਰਿਹਾ ਫਿਰ ਮੇਰੇ ਨਾਲ ਹੀ ਆ, ਮੇਰੇ ਨਾਲ ਹੀ ਆ।
ਠੀਕ।